ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਇਸ ਕਹਾਣੀ ਦੇ ਵਿੱਚ। ਜਦੋਂ ਮੇਰਾ ਵਿਆਹ ਹੋਇਆ ਤਾਂ ਉਸ ਸਮੇਂ ਮੇਰੀ ਉਮਰ ਬਹੁਤ ਹੀ ਥੋੜ੍ਹੀ ਸੀ, ਮੁਸ਼ਕਲ ਨਾਲ ਅਠਾਰਾਂ ਸਾਲਾਂ ਦੀ, ਪਰ ਮੇਰਾ ਵਿਆਹ ਸਤਾਈ ਸਾਲ ਦੇ ਮੁੰਡੇ ਨਾਲ ਹੋਇਆ ਸੀ, ਜੋ ਕਿ ਵੇਖਣ ਵਿੱਚ ਬਹੁਤ ਹੀ ਸੋਹਣਾ ਸੁਨੱਖਾ ਤੇ ਬੈਂਕ ਵਿੱਚ ਨੌਕਰੀ ਕਰਦਾ ਸੀ। ਉਸ ਦੇ ਘਰ ਵਿੱਚ ਉਸ ਦੀ ਮਾਂ ਸੀ ਅਤੇ ਉਸ ਦੇ ਪਿਓ ਦੀ ਮੌਤ ਪਹਿਲਾਂ ਹੀ ਹੋ ਗਈ ਸੀ। ਇੱਕ ਭੈਣ ਸੀ ਤੇ ਉਸ ਦਾ ਵਿਆਹ ਹੋ ਗਿਆ ਸੀ। ਅਸੀਂ ਪਰਿਵਾਰ ਦੇ ਵਿੱਚ ਤਿੰਨ ਹੀ ਜਾਣੇ ਸੀ ਤੇ ਮੈਂ ਆਪਣੇ ਘਰ ਵਿੱਚ ਤਿੰਨ ਭੈਣਾਂ ਵਿੱਚੋਂ ਸਭ ਤੋਂ ਛੋਟੀ ਸੀ। ਮੇਰਾ ਕੋਈ ਭਰਾ ਨਹੀਂ ਸੀ, ਪਰ ਮਾਂ-ਪਿਓ ਨੇ ਬੜੇ ਹੀ ਲਾਡਾਂ ਨਾਲ ਮੈਨੂੰ ਪਾਲਿਆ ਸੀ। ਘਰ ਵਾਲਾ ਚੰਗਾ ਵੇਖ ਕੇ ਤੇ ਮੁੰਡੇ ਦੀ ਨੌਕਰੀ ਵੇਖ ਕੇ ਮੇਰੇ ਮਾਂ-ਪਿਓ ਨੇ ਮੇਰਾ ਰਿਸ਼ਤਾ ਪੱਕਾ ਕਰ ਦਿੱਤਾ ਸੀ। ਜਦੋਂ ਮੈਂ ਆਪਣੇ ਸਹੁਰੇ ਆਈ ਤਾਂ ਮੈਨੂੰ ਬਹੁਤ ਡਰ ਲੱਗਦਾ ਸੀ, ਕਿਉਂਕਿ ਮੈਂ ਵਿਆਹ ਦੇ ਬਾਰੇ ਬਹੁਤ ਕੁਝ ਸੁਣਿਆ ਸੀ ਤੇ ਆਪਣੀਆਂ ਸਹੇਲੀਆਂ ਤੋਂ ਜੋ ਵੀ ਸੁਣਿਆ ਸੀ, ਉਹ ਸੋਚ-ਸੋਚ ਕੇ ਡਰਦੀ ਸੀ ਤੇ ਪਹਿਲੀ ਵਾਰੀ ਮੈਂ ਆਪਣੇ ਮਾਂ-ਪਿਓ ਨੂੰ ਛੱਡ ਕੇ ਕਿਤੇ ਘਰ ਤੋਂ ਬਾਹਰ ਗਈ ਸੀ। ਮੇਰੇ ਤੋਂ ਕਿਤੇ ਕੋਈ ਗਲਤੀ ਨਾ ਹੋ ਜਾਵੇ, ਇਸ ਲਈ ਮੈਨੂੰ ਸਾਰਿਆਂ ਤੋਂ ਬਹੁਤ ਜ਼ਿਆਦਾ ਡਰ ਲੱਗਦਾ ਸੀ। ਵਿਆਹ ਦੀ ਪਹਿਲੀ ਰਾਤ ਮੈਂ ਆਪਣੀਆਂ ਸਹੇਲੀਆਂ ਤੋਂ ਬਹੁਤ ਕੁਝ ਸੁਣਿਆ ਸੀ ਤੇ ਉਹ ਗੱਲਾਂ ਮੇਰੇ ਦਿਮਾਗ ਦੇ ਵਿੱਚ ਘੁੰਮਦੀਆਂ ਸੀ। ਉਹੀ ਗੱਲਾਂ ਬਾਰ-ਬਾਰ ਆਉਂਦੀਆਂ, ਜਿਸ ਕਰਕੇ ਬਹੁਤ ਹੀ ਜ਼ਿਆਦਾ ਘਬਰਾਹਟ ਸੀ। ਜਦੋਂ ਰਾਜ ਕਮਰੇ ਵਿੱਚ ਆਇਆ ਤਾਂ ਮੈਂ ਉਸ ਨੂੰ ਵੇਖ ਕੇ ਕੰਬਣ ਲੱਗੀ। ਉਸ ਨੇ ਦਰਵਾਜ਼ਾ ਬੰਦ ਕੀਤਾ ਅਤੇ ਮੇਰੇ ਕੋਲ ਆ ਕੇ ਬੈਠ ਗਿਆ। ਉਸ ਨੇ ਮੇਰੇ ਹੱਥ 'ਤੇ ਹੱਥ ਰੱਖਿਆ ਅਤੇ ਮੈਨੂੰ ਪੁੱਛਿਆ, "ਸਲੋਨੀ, ਕੀ ਹੋਇਆ? ਤੂੰ ਇੰਨਾ ਘਬਰਾਈ ਕਿਉਂ ਐ?" ਮੈਂ ਉਸ ਨੂੰ ਨਾਂਹ ਵਿੱਚ ਸਿਰ ਹਿਲਾ ਦਿੱਤਾ ਸੀ, ਪਰ ਉਹ ਬਹੁਤ ਹੀ ਸਮਝਦਾਰ ਸੀ, ਸ਼ਾਇਦ ਉਸ ਨੂੰ ਮੇਰੀ ਗੱਲ ਸਮਝ ਆ ਗਈ ਸੀ ਕਿ ਮੈਨੂੰ ਡਰ ਲੱਗ ਰਿਹਾ ਹੈ ਤੇ ਘਬਰਾਹਟ ਕਿਸ ਗੱਲ ਤੋਂ ਹੋ ਰਹੀ ਹੈ। ਉਸ ਨੇ ਮੈਨੂੰ ਕਿਹਾ ਕਿ ਤੂੰ ਘਬਰਾ ਨਾ, ਮੈਂ ਤੈਨੂੰ ਕੁਝ ਨਹੀਂ ਕਹਿਣਾ, ਆਪਾਂ ਇੱਕ ਦੂਜੇ ਨਾਲ ਗੱਲਾਂ ਕਰਦੇ ਹਾਂ ਤੇ ਤੈਨੂੰ ਡਰਨ ਦੀ ਬਿਲਕੁਲ ਵੀ ਲੋੜ ਨਹੀਂ, ਮੈਂ ਤੇਰੇ ਨਾਲ ਹਾਂ। ਪਰ ਫਿਰ ਵੀ ਮੇਰੇ ਦਿਲ ਦੇ ਵਿੱਚੋਂ ਡਰ ਨਹੀਂ ਨਿਕਲ ਰਿਹਾ ਸੀ। ਉਸ ਨੇ ਆਪਣੇ ਕੱਪੜੇ ਬਦਲੇ ਅਤੇ ਮੇਰੇ ਕੋਲ ਬੈੱਡ ਦੇ ਉੱਤੇ ਆ ਕੇ ਫੋਨ ਚਲਾਉਣ ਲੱਗਾ ਅਤੇ ਫਿਰ ਉਸ ਨੇ ਮੈਨੂੰ ਕਿਹਾ ਕਿ ਸਲੋਨੀ, ਤੂੰ ਵੀ ਚੇਂਜ ਕਰ ਲੈ। ਮੈਂ ਵੀ ਉੱਥੋਂ ਉੱਠੀ ਤੇ ਆਪਣਾ ਨਾਈਟ ਸੂਟ ਚੁੱਕਿਆ ਤੇ ਬਾਥਰੂਮ ਦੇ ਵਿੱਚ ਚੇਂਜ ਕਰਨ ਲਈ ਚਲੀ ਗਈ ਤੇ ਜਦੋਂ ਮੈਂ ਬਾਹਰ ਆਈ ਤਾਂ ਮੈਂ ਵੇਖਿਆ ਉਹ ਬੈੱਡ 'ਤੇ ਬੈਠਾ ਫੋਨ ਚਲਾ ਰਿਹਾ ਸੀ। ਮੈਂ ਉੱਥੇ ਹੀ ਖੜ੍ਹੀ ਰਹੀ। ਉਸ ਨੇ ਮੈਨੂੰ ਵੇਖ ਕੇ ਕਿਹਾ ਕਿ ਸਲੋਨੀ, ਕੀ ਹੋਇਆ, ਤੂੰ ਉੱਥੇ ਕਿਉਂ ਖੜ੍ਹੀ ਐਂ? ਇੱਥੇ ਮੇਰੇ ਕੋਲ ਬੈੱਡ ਉੱਤੇ ਆ। ਮੈਂ ਹੌਲੀ-ਹੌਲੀ ਡਰਦੀ-ਡਰਦੀ ਉਸ ਦੇ ਕੋਲ ਜਾ ਕੇ ਬੈੱਡ ਉੱਤੇ ਬੈਠ ਗਈ ਅਤੇ ਉਸ ਤੋਂ ਬਾਅਦ ਰਾਜ ਨੇ ਮੇਰੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ। ਮੈਨੂੰ ਪੁੱਛਣ ਲੱਗੇ ਕਿ ਮੈਂ ਆਪਣੀ ਪੜ੍ਹਾਈ ਵਿੱਚ ਕਿਉਂ ਛੱਡ ਦਿੱਤੀ ਤੇ ਨਾਲੇ ਮੇਰਾ ਕੀ ਸੁਪਨਾ ਹੈ। ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਆਪਣੀ ਪੜ੍ਹਾਈ ਪੜ੍ਹ ਰਹੀ ਸੀ ਤੇ ਮੈਂ ਵਕਾਲਤ ਕਰਨਾ ਚਾਹੁੰਦੀ ਸੀ, ਪਰ ਮੇਰਾ ਵਿਆਹ ਹੋ ਗਿਆ, ਇਸ ਲਈ ਮੇਰੀ ਪੜ੍ਹਾਈ ਵਿੱਚੇ ਛੁੱਟ ਗਈ ਤੇ ਮੈਂ ਆਪਣਾ ਸੁਪਨਾ ਪੂਰਾ ਨਹੀਂ ਕਰ ਸਕੀ। ਮੈਂ ਹੌਲੀ-ਹੌਲੀ ਉਸ ਨੂੰ ਆਪਣੇ ਦਿਲ ਦੀਆਂ ਗੱਲਾਂ ਦੱਸ ਰਹੀ ਸੀ। ਮੈਂ ਉਸ ਨੂੰ ਦੱਸਿਆ ਕਿ ਮੈਂ ਵਕੀਲ ਬਣਨਾ ਚਾਹੁੰਦੀ ਸੀ।
ਉਸ ਨੂੰ ਦੇਖ ਕੇ ਮੈਂ ਬੜੇ ਸੁਪਨੇ ਵੇਖੇ ਸੀ। ਉਸ ਨੇ ਮੇਰੀ ਪਸੰਦ ਤੇ ਨਾਪਸੰਦ ਬਾਰੇ ਮੈਨੂੰ ਪੁੱਛਿਆ। ਮੈਂ ਉਸ ਨੂੰ ਦੱਸਿਆ ਤੇ ਹੌਲੀ-ਹੌਲੀ ਹੁਣ ਮੇਰਾ ਡਰ ਵੀ ਖਤਮ ਹੋ ਰਿਹਾ ਸੀ। ਮੈਂ ਉਸ ਦੇ ਕੋਲ ਬੈਠੀ ਰਿਲੈਕਸ ਫੀਲ ਕਰ ਰਹੀ ਸੀ। ਮੈਨੂੰ ਹੁਣ ਉਸ ਤੋਂ ਘੱਟ ਹੀ ਡਰ ਲੱਗ ਰਿਹਾ ਸੀ ਅਤੇ ਉਹ ਡਰ ਮੇਰੇ ਅੰਦਰੋਂ ਹੌਲੀ-ਹੌਲੀ ਖਤਮ ਹੋ ਰਿਹਾ ਸੀ। ਇੱਦਾਂ ਹੀ ਕਰਦੇ-ਕਰਦੇ ਤਿੰਨ ਚਾਰ ਘੰਟੇ ਬੀਤ ਗਏ। ਮੈਨੂੰ ਪਤਾ ਹੀ ਨਾ ਲੱਗਾ ਕਿ ਕਦੋਂ ਨੀਂਦ ਆ ਗਈ। ਸ਼ਾਇਦ ਵਿਆਹ ਦੀ ਥਕਾਵਟ ਕਰਕੇ ਮੈਂ ਬਹੁਤ ਜ਼ਿਆਦਾ ਥੱਕੀ ਸੀ। ਜਦੋਂ ਮੇਰੀ ਸਵੇਰੇ ਅੱਖ ਖੁੱਲ੍ਹੀ ਤਾਂ ਰਾਜ ਕਮਰੇ ਵਿੱਚ ਨਹੀਂ ਸੀ। ਮੈਂ ਉੱਠ ਕੇ ਬਾਹਰ ਗਈ ਤਾਂ ਮੇਰੀ ਸੱਸ ਨੇ ਮੈਨੂੰ ਕਿਹਾ ਕਿ ਪੁੱਤ ਚਾਹ ਪੀ ਲੈ ਤੇ ਕਿਹਾ ਕਿ ਰਾਜ ਤਾਂ ਬੈਂਕ ਚਲਾ ਗਿਆ, ਤੂੰ ਛੇਤੀ-ਛੇਤੀ ਨਹਾ ਧੋ ਕੇ ਤਿਆਰ ਹੋ ਜਾ, ਆਪਾਂ ਮਾਵਾਂ ਧੀਆਂ ਇਕੱਠੇ ਹੀ ਨਾਸ਼ਤਾ ਕਰਾਂਗੇ। ਮੈਂ ਉਹਨਾਂ ਦੇ ਕੋਲ ਥੋੜ੍ਹੀ ਦੇਰ ਬੈਠੀ ਅਤੇ ਚਾਹ ਪੀਤੀ। ਫਿਰ ਮੈਂ ਨਹਾ ਧੋ ਕੇ ਬਾਹਰ ਆਈ ਤੇ ਅਸੀਂ ਦੋਨਾਂ ਸੱਸ ਨੂੰਹਾਂ ਨੇ ਬੈਠ ਕੇ ਇਕੱਠੇ ਨਾਸ਼ਤਾ ਕੀਤਾ। ਉਹਨਾਂ ਨੇ ਮੇਰੇ ਨਾਲ ਬਹੁਤ ਗੱਲਾਂ ਕੀਤੀਆਂ। ਮੇਰੀ ਸੱਸ ਦਾ ਸੁਭਾਅ ਬਹੁਤ ਹੀ ਜ਼ਿਆਦਾ ਵਧੀਆ ਸੀ, ਬਹੁਤ ਹੀ ਚੰਗੇ ਸੁਭਾਅ ਦੀ ਮਾਲਕ ਸੀ ਤੇ ਉਹ ਵੀ ਮੇਰੇ ਨਾਲ ਗੱਲਾਂ ਕਰ ਰਹੀ ਸੀ, ਪਰ ਮੇਰਾ ਧਿਆਨ ਰਾਜ ਦੇ ਵਿੱਚ ਸੀ। ਮੈਨੂੰ ਬਹੁਤ ਵਧੀਆ ਲੱਗ ਰਿਹਾ ਸੀ ਤੇ ਮੈਂ ਵਿੱਚੋਂ ਵਿੱਚ ਸਕੂਨ ਮਹਿਸੂਸ ਕਰ ਰਹੀ ਸੀ ਤੇ ਰਾਜ ਨੂੰ ਉਡੀਕ ਰਹੀ ਸੀ ਕਿ ਉਹ ਕਦੋਂ ਸ਼ਾਮ ਨੂੰ ਘਰ ਆਉਣਗੇ ਤੇ ਕਦੋਂ ਮੈਂ ਉਹਨਾਂ ਨੂੰ ਮਿਲਾਂਗੀ, ਕਿਉਂਕਿ ਉਹ ਬਹੁਤ ਹੀ ਚੰਗੇ ਸੀ। ਉਸ ਨੇ ਮੇਰੇ ਨਾਲ ਕੋਈ ਜ਼ਬਰਦਸਤੀ ਨਹੀਂ ਕੀਤੀ ਤੇ ਨਾ ਹੀ ਕੋਈ ਬਦਤਮੀਜ਼ੀ ਕੀਤੀ, ਸਗੋਂ ਪਿਆਰ ਦੇ ਨਾਲ ਮੇਰੀ ਗੱਲ ਸੁਣੀ ਤੇ ਮੈਂ ਉਸ ਨੂੰ ਸ਼ਾਮ ਨੂੰ ਉਡੀਕ ਰਹੀ ਸੀ। ਜਦੋਂ ਰਾਤ ਨੂੰ ਉਹ ਘਰ ਆਏ ਤਾਂ ਉਹ ਆਪਣੇ ਕਮਰੇ ਵਿੱਚ ਆਏ ਅਤੇ ਉਹਨਾਂ ਨੇ ਕੱਪੜੇ ਬਦਲ ਲਏ ਅਤੇ ਮੈਂ ਅੰਦਰ ਹੀ ਅੰਦਰ ਬਹੁਤ ਖੁਸ਼ ਸੀ। ਮੈਂ ਉਹਨਾਂ ਨੂੰ ਦੇਖ ਕੇ ਖੁਸ਼ ਹੋ ਗਈ ਸੀ। ਮੈਂ ਉਹਨਾਂ ਨਾਲ ਗੱਲ ਕਰਨਾ ਚਾਹੁੰਦੀ ਸੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਆਪਣੇ ਕੋਲ ਕਮਰੇ ਦੇ ਵਿੱਚ ਬੁਲਾਇਆ ਤੇ ਮੇਰੇ ਹੱਥ ਵਿੱਚ ਇੱਕ ਫਾਰਮ ਦਿੱਤਾ। ਮੈਂ ਉਹਨਾਂ ਨੂੰ ਪੁੱਛਿਆ ਕਿ ਰਾਜ ਇਹ ਕੀ ਹੈ, ਤਾਂ ਕਹਿਣ ਲੱਗੇ ਕਿ ਇਹ ਤੇਰੇ ਕਾਲਜ ਦਾ ਫਾਰਮ ਹੈ। ਮੈਂ ਤੇਰੇ ਕਾਲਜ ਗਿਆ ਸੀ ਤੇ ਤੇਰੀ ਐਡਮਿਸ਼ਨ ਕਰਵਾ ਦਿੱਤੀ। ਤੂੰ ਇਸ ਫਾਰਮ ਨੂੰ ਫਿਲ ਕਰਕੇ ਦੇ ਆਈਂ ਤੇ ਆਪਣੀ ਪੜ੍ਹਾਈ ਫੇਰ ਤੋਂ ਸ਼ੁਰੂ ਕਰ, ਕਿਉਂਕਿ ਤੈਨੂੰ ਕਾਲਜ ਜਾਣਾ ਪੈਣਾ ਹੈ। ਮੈਂ ਉਸ ਦੀ ਗੱਲ ਸੁਣ ਕੇ ਹੈਰਾਨ ਹੋ ਗਈ ਸੀ। ਉਸ ਨੇ ਕਿਹਾ, ਮੈਂ ਅੱਜ ਕਾਲਜ ਗਿਆ ਸੀ ਅਤੇ ਉੱਥੋਂ ਹੀ ਇਹ ਲੈ ਕੇ ਆਇਆ ਹਾਂ ਤੇ ਤੂੰ ਆਪਣੀ ਪੜ੍ਹਾਈ ਜੋ ਕਿ ਵਿੱਚ ਛੱਡੀ ਹੈ ਉਸ ਨੂੰ ਫੇਰ ਤੋਂ ਸ਼ੁਰੂ ਕਰ ਦੇ, ਕਿਉਂਕਿ ਮੈਂ ਚਾਹੁੰਦਾ ਹਾਂ ਕਿ ਤੂੰ ਆਪਣੀ ਪੜ੍ਹਾਈ ਪੂਰੀ ਕਰੇ। ਮੈਂ ਉਸ ਦੇ ਮੂੰਹ ਵੱਲ ਵੇਖ ਕੇ ਹੈਰਾਨ ਹੋ ਗਈ ਸੀ ਕਿ ਕੋਈ ਇਨਸਾਨ ਇੰਨਾ ਚੰਗਾ ਕਿੱਦਾਂ ਹੋ ਸਕਦਾ। ਉਸ ਨੇ ਮੈਨੂੰ ਜੋ ਕਿਹਾ, ਮੈਨੂੰ ਬੜੀ ਹੈਰਾਨੀ ਹੋ ਰਹੀ ਸੀ। ਉਸ ਨੇ ਤਾਂ ਮੈਨੂੰ ਇਹ ਵੀ ਕਿਹਾ ਸੀ ਕਿ ਮੈਂ ਸੱਚ ਕਹਿ ਰਿਹਾ ਹਾਂ ਕਿ ਮੈਂ ਚਾਹੁੰਦਾ ਤੂੰ ਆਪਣਾ ਸੁਪਨਾ ਪੂਰਾ ਕਰੇ ਤੇ ਵਕੀਲ ਬਣੇ। ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ, ਮੈਂ ਉਸ ਦਾ ਧੰਨਵਾਦ ਕਿੱਦਾਂ ਕਰਾਂ। ਆਖਰ ਮੇਰੇ ਕੋਲ ਕੋਈ ਲਫ਼ਜ਼ ਨਹੀਂ ਸੀ ਕਿ ਮੈਂ ਉਸ ਦਾ ਧੰਨਵਾਦ ਕਰਦੀ। ਕੋਈ ਇਨਸਾਨ ਇੰਨਾ ਚੰਗਾ ਕਿੱਦਾਂ ਹੋ ਸਕਦਾ, ਮੇਰੀ ਸਮਝ ਤੋਂ ਬਾਹਰ ਸੀ। ਮੈਨੂੰ ਕਿਸੇ ਫਰਿਸ਼ਤੇ ਤੋਂ ਘੱਟ ਨਹੀਂ ਲੱਗ ਰਿਹਾ ਸੀ, ਜੋ ਮੇਰਾ ਸੁਪਨਾ ਕਰਨ ਵਿੱਚ ਮੇਰੇ ਨਾਲ ਖੜ੍ਹ ਗਿਆ ਸੀ ਤੇ ਮੇਰਾ ਇੰਨਾ ਧਿਆਨ ਰੱਖ ਰਿਹਾ ਸੀ। ਮੈਂ ਉਸ ਦੀ ਦਿਲੋਂ ਧੰਨਵਾਦੀ ਸੀ। ਮੈਂ ਆਪਣੇ ਆਪ ਨੂੰ ਭਾਗਾਂ ਵਾਲੀ ਸਮਝ ਰਹੀ ਸੀ ਕਿ ਮੈਨੂੰ ਜੀਵਨ ਸਾਥੀ ਦੇ ਰੂਪ ਵਿੱਚ ਉਹ ਮਿਲੇ। ਮੇਰੀ ਸੱਸ ਨੂੰ ਵੀ ਇਸ ਗੱਲ ਤੋਂ ਖੁਸ਼ੀ ਸੀ ਤੇ ਉਸ ਨੂੰ ਵੀ ਕੋਈ ਇਤਰਾਜ਼ ਨਹੀਂ ਸੀ।
ਮੈਂ ਬਹੁਤ ਖੁਸ਼ ਸੀ। ਵਿਆਹ ਤੋਂ ਪੰਦਰਾਂ ਦਿਨ ਬਾਅਦ ਹੀ ਮੈਂ ਆਪਣੇ ਕਾਲਜ ਜਾਣਾ ਸ਼ੁਰੂ ਕਰ ਦਿੱਤਾ ਅਤੇ ਰਾਜ ਨੇ ਬੈਂਕ ਜਾਣਾ ਸ਼ੁਰੂ ਕਰ ਦਿੱਤਾ। ਇੱਦਾਂ ਹੀ ਦਿਨ ਬੀਤ ਰਹੇ ਸੀ। ਜ਼ਿੰਦਗੀ ਵਧੀਆ ਲੰਘ ਰਹੀ ਸੀ, ਕਿਉਂਕਿ ਵਿਆਹ ਤੋਂ ਬਾਅਦ ਇੰਨੀ ਆਜ਼ਾਦੀ ਕਿਸੇ ਨੂੰ ਹੀ ਮਿਲਦੀ ਹੈ ਅਤੇ ਉਹ ਵੀ ਭਾਗਾਂ ਵਾਲੇ ਨੂੰ। ਇੱਕ ਰਾਤ ਰਾਜ ਬਹੁਤ ਬਿਮਾਰ ਸੀ। ਉਸ ਨੂੰ ਬਹੁਤ ਠੰਢ ਲੱਗ ਰਹੀ ਸੀ। ਜਦੋਂ ਮੈਂ ਹੱਥ ਲਾ ਕੇ ਵੇਖਿਆ ਤਾਂ ਉਸ ਨੂੰ ਬਹੁਤ ਤੇਜ਼ ਬੁਖਾਰ ਸੀ। ਮੇਰੇ ਤੋਂ ਉਸ ਦੀ ਤਕਲੀਫ਼ ਬਰਦਾਸ਼ਤ ਨਹੀਂ ਹੋ ਰਹੀ ਸੀ। ਉਹ ਬੁਖਾਰ ਵਿੱਚ ਤੜਫ ਰਿਹਾ ਸੀ। ਬੁਖਾਰ ਉਤਰਨ ਦਾ ਨਾਂ ਹੀ ਨਹੀਂ ਲੈ ਰਿਹਾ ਸੀ। ਦਵਾਈ ਵੀ ਦੇ ਦਿੱਤੀ ਸੀ ਤੇ ਉਹ ਠੰਢ ਨਾਲ ਕੰਬ ਰਿਹਾ ਸੀ। ਮੈਂ ਕਿੰਨੇ ਹੀ ਕੱਪੜੇ ਉਸ ਉੱਤੇ ਦਿੱਤੇ। ਮੈਨੂੰ ਉਸ ਦੀ ਬਹੁਤ ਚਿੰਤਾ ਹੋ ਰਹੀ ਸੀ। ਮੈਂ ਉਸ ਨੂੰ ਕੰਬਦੇ ਹੋਏ ਨੂੰ ਆਪਣੇ ਗਲ ਨਾਲ ਲਾ ਲਿਆ ਸੀ ਤੇ ਉਸ ਤੋਂ ਬਾਅਦ ਉਸ ਨੂੰ ਪਤਾ ਨਹੀਂ ਕੀ ਹੋਇਆ, ਉਸ ਨੇ ਵੀ ਮੈਨੂੰ ਆਪਣੇ ਨਾਲ ਲਾ ਲਿਆ ਸੀ। ਮੈਨੂੰ ਇੱਕ ਅਜੀਬ ਜਿਹਾ ਸਕੂਨ ਮਿਲ ਰਿਹਾ ਸੀ ਤੇ ਇੱਕ ਅਹਿਸਾਸ ਹੋਇਆ, ਕਿਉਂਕਿ ਜਦੋਂ ਦਾ ਮੇਰਾ ਵਿਆਹ ਹੋਇਆ ਸੀ ਅਸੀਂ ਇੱਕ ਦੂਜੇ ਦੇ ਨੇੜੇ ਨਹੀਂ ਲੱਗੇ ਸੀ, ਪਰ ਉਸ ਰਾਤ ਸਾਰੀਆਂ ਹੱਦਾਂ ਪਾਰ ਹੋਈਆਂ। ਉਸ ਨੇ ਆਪਣੇ ਗਲ ਨਾਲ ਲਾਇਆ ਅਤੇ ਫਿਰ ਉਸ ਤੋਂ ਬਾਅਦ ਮੈਨੂੰ ਘੁੱਟ ਕੇ ਫੜ ਲਿਆ। ਉਸ ਨਾਲ ਲੱਗਦੇ ਹੀ ਮੇਰੀ ਜ਼ਿੰਦਗੀ ਵਿੱਚ ਬਦਲਾਵ ਆ ਗਿਆ ਸੀ ਅਤੇ ਮੇਰੀ ਤਾਂ ਹਾਲਤ ਹੀ ਖਰਾਬ ਹੋ ਗਈ ਸੀ। ਮੈਨੂੰ ਬਹੁਤ ਅਜੀਬ ਬੇਚੈਨੀ ਹੋ ਰਹੀ ਸੀ ਅਤੇ ਮੈਨੂੰ ਵੀ ਉਸ ਦੇ ਨਾਲ ਵਧੀਆ ਲੱਗ ਰਿਹਾ ਸੀ ਅਤੇ ਉਸ ਦੇ ਨਾਲ ਮੈਨੂੰ ਵੀ ਪਿਆਰ ਹੋ ਗਿਆ ਸੀ। ਅੱਜ ਅਸੀਂ ਆਪਣੇ ਰਿਸ਼ਤੇ ਨੂੰ ਪੂਰਾ ਕੀਤਾ, ਸਾਰੀਆਂ ਹੱਦਾਂ ਪਾਰ ਕੀਤੀਆਂ, ਜੋ ਕਿ ਹਾਲੇ ਪੰਦਰਾਂ ਦਿਨਾਂ ਤੋਂ ਸਾਡੇ ਵਿੱਚ ਦੂਰੀਆਂ ਸੀ, ਪਰ ਹੁਣ ਸਾਡੇ ਵਿਚਕਾਰ ਕੋਈ ਦੂਰੀ ਨਹੀਂ ਸੀ। ਅਸੀਂ ਇੱਕ ਦੂਜੇ ਦੇ ਨਾਲ ਬਹੁਤ ਖੁਸ਼ ਸੀ। ਪੂਰੀ ਰਾਤ ਅਸੀਂ ਗੱਲਾਂ ਕੀਤੀਆਂ, ਪਰ ਰਾਜ ਬਹੁਤ ਜ਼ਿਆਦਾ ਖੁਸ਼ ਸੀ। ਸਵੇਰੇ ਜਦੋਂ ਮੈਂ ਉੱਠੀ ਤਾਂ ਉਸ ਦੇ ਚਿਹਰੇ ਤੋਂ ਖੁਸ਼ੀ ਝਲਕ ਰਹੀ ਸੀ ਤੇ ਅੱਜ ਮੈਨੂੰ ਵੀ ਇੱਕ ਸੁੱਖ ਜਿਹਾ ਮਹਿਸੂਸ ਹੋ ਰਿਹਾ ਸੀ। ਮੈਂ ਬਹੁਤ ਜ਼ਿਆਦਾ ਖੁਸ਼ ਸੀ ਅਤੇ ਮੇਰੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਸੀ। ਇਸ ਤੋਂ ਬਾਅਦ ਕਾਫੀ ਦੇਰ ਅਸੀਂ ਜਾਗਦੇ ਰਹੇ, ਫਿਰ ਪਤਾ ਨਹੀਂ ਕਿੱਦਾਂ ਸਾਨੂੰ ਨੀਂਦ ਆ ਗਈ। ਮੇਰੇ ਦਿਲ ਦੇ ਵਿੱਚ ਬੜੇ ਅਰਮਾਨ ਸੀ ਜਿਹੜੇ ਅੱਜ ਪੂਰੇ ਹੋ ਗਏ ਸੀ। ਰਾਜ ਬਹੁਤ ਖੁਸ਼ ਸੀ, ਉਸ ਦਾ ਬੁਖਾਰ ਵੀ ਉਤਰ ਗਿਆ ਸੀ। ਮੈਂ ਉਸ ਨੂੰ ਵੇਖ ਕੇ ਵਿੱਚੋਂ ਵਿੱਚ ਸੰਗ ਰਹੀ ਸੀ ਤੇ ਸਾਡੇ ਵਿੱਚ ਸਭ ਕੁਝ ਵਧੀਆ ਚੱਲ ਰਿਹਾ ਸੀ, ਕਿਉਂਕਿ ਰਾਜ ਇੱਕ ਬਹੁਤ ਹੀ ਸਮਝਦਾਰ ਮੁੰਡਾ ਸੀ। ਸਾਡੇ ਵਿੱਚੋਂ ਦੂਰੀਆਂ ਖਤਮ ਹੋ ਗਈਆਂ ਸੀ ਤੇ ਮੈਨੂੰ ਉਸ ਦੀਆਂ ਅੱਖਾਂ ਦੇ ਵਿੱਚ ਸ਼ੁਰੂ ਤੋਂ ਹੀ ਆਪਣੇ ਲਈ ਪਿਆਰ ਨਜ਼ਰ ਆਉਂਦਾ ਸੀ ਅਤੇ ਮੈਂ ਵੀ ਉਸ ਨੂੰ ਪਸੰਦ ਕਰਦੀ ਸੀ ਅਤੇ ਪਿਆਰ ਕਰਦੀ ਸੀ ਤੇ ਅੱਜ ਮੈਂ ਬਹੁਤ ਹੀ ਜ਼ਿਆਦਾ ਖੁਸ਼ ਸੀ। ਮੈਨੂੰ ਅਜਿਹਾ ਜੀਵਨ ਸਾਥੀ ਜੋ ਮਿਲਿਆ ਸੀ, ਜੋ ਕਿ ਕਿਸੇ ਭਾਗਾਂ ਵਾਲੇ ਨੂੰ ਹੀ ਮਿਲਦਾ ਹੈ ਅਤੇ ਮੈਂ ਆਪਣੇ ਆਪ ਨੂੰ ਭਾਗਾਂ ਵਾਲੀ ਹੀ ਮੰਨਦੀ ਸੀ, ਜਿਸ ਨੇ ਪਹਿਲਾਂ ਮੈਨੂੰ ਸਮਝਿਆ, ਫਿਰ ਮੇਰਾ ਸੁਪਨਾ ਪੂਰਾ ਕਰਨ ਵਿੱਚ ਮੇਰੇ ਨਾਲ ਖੜ੍ਹਾ ਰਿਹਾ ਤੇ ਆਪਣਾ ਹੱਕ ਤੱਕ ਨਹੀਂ ਜਤਾਇਆ। ਅਜਿਹਾ ਇਨਸਾਨ ਅੱਜ ਦੀ ਦੁਨੀਆ ਵਿੱਚ ਕੋਈ ਵਿਰਲਾ ਹੀ ਹੁੰਦਾ ਹੈ। ਇੱਦਾਂ ਹੀ ਕਰਦੇ ਕਰਦੇ ਵਿਆਹ ਨੂੰ ਪੂਰੇ ਦੋ ਸਾਲ ਹੋ ਗਏ ਸੀ। ਮੇਰੀ ਪੜ੍ਹਾਈ ਪੂਰੀ ਹੋ ਗਈ ਤੇ ਮੈਂ ਵਕੀਲ ਬਣ ਗਈ ਸੀ। ਉਸ ਤੋਂ ਬਾਅਦ ਅਸੀਂ ਆਪਣੇ ਬੱਚੇ ਬਾਰੇ ਸੋਚਣਾ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਰਾਜ ਨੇ ਮੈਨੂੰ ਕਿਹਾ ਸੀ ਕਿ ਮੈਂ ਚਾਹੁੰਦਾ ਹਾਂ ਤੂੰ ਆਪਣੇ ਪੈਰਾਂ 'ਤੇ ਖੜ੍ਹੀ ਹੋ ਜੇ ਅਸੀਂ ਬੱਚਾ ਕੀਤਾ ਹੁੰਦਾ ਤਾਂ ਫਿਰ ਉਸਨੇ ਕਿਹਾ ਸੀ ਕਿ ਤੇਰਾ ਸੁਪਨਾ ਪੂਰਾ ਨਹੀਂ ਹੋਣਾ, ਕਿਉਂਕਿ ਜ਼ਿੰਮੇਵਾਰੀਆਂ ਪੈ ਜਾਣੀਆਂ ਨੇ। ਉਦੋਂ ਤੱਕ ਅਸੀਂ ਬੱਚੇ ਬਾਰੇ ਨਹੀਂ ਸੋਚ ਸਕਦੇ ਸੀ, ਕਿਉਂਕਿ ਉਹ ਮੇਰੇ 'ਤੇ ਜ਼ਿੰਮੇਵਾਰੀ ਨਹੀਂ ਪਾਉਣਾ ਚਾਹੁੰਦੇ ਸੀ। ਉਸ ਤੋਂ ਬਾਅਦ ਪਰਮਾਤਮਾ ਨੇ ਮੈਨੂੰ ਬਹੁਤ ਹੀ ਜ਼ਿਆਦਾ ਸੋਹਣੀ ਧੀ ਦਿੱਤੀ, ਜਿਸ ਦੇ ਨਾਲ ਸਾਰੇ ਪਰਿਵਾਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋ ਗਈਆਂ ਸੀ ਅਤੇ ਮੈਂ ਆਪਣੇ ਸਹੁਰਿਆਂ ਦੇ ਵਿੱਚ ਬੜੀ ਖੁਸ਼ੀ ਦੇ ਨਾਲ ਆਪਣੇ ਘਰ ਵਾਲੇ, ਆਪਣੀ ਧੀ ਅਤੇ ਆਪਣੀ ਸੱਸ ਦੇ ਨਾਲ ਰਹਿ ਰਹੀ ਹਾਂ ਅਤੇ ਬਹੁਤ ਵਧੀਆ ਜ਼ਿੰਦਗੀ ਜੀ ਰਹੀ ਹਾਂ। ਦੋਸਤੋ, ਸਾਡਾ ਛੋਟਾ ਜਿਹਾ ਪਰਿਵਾਰ ਬੜੀ ਖੁਸ਼ੀ ਨਾਲ ਰਹਿ ਰਿਹਾ ਹੈ। ਇਹ ਕਹਾਣੀ ਤੋਂ ਸਾਨੂੰ ਕੀ ਸੀਖ ਮਿਲਦੀ ਹੈ ਕਿ ਹਮੇਸ਼ਾ ਆਪਣੇ ਜੀਵਨ ਸਾਥੀ ਦੇ ਨਾਲ ਖੜ੍ਹੇ ਰਹਿਣਾ ਚਾਹੀਦਾ ਹੈ, ਉਸ ਦੇ ਸੁਪਨੇ ਪੂਰੇ ਕਰਨ ਵਿੱਚ ਉਸ ਦੀ ਮਦਦ ਕਰੋ। ਜ਼ਰੂਰੀ ਨਹੀਂ ਕਿ ਸੁਪਨੇ ਮੁੰਡੇ ਹੀ ਪੂਰੇ ਕਰਨ, ਹੋ ਸਕਦਾ ਹੈ ਤੁਹਾਡੇ ਜੀਵਨ ਸਾਥੀ ਦਾ ਵੀ ਕੋਈ ਸੁਪਨਾ ਹੋਵੇ, ਤਾਂ ਕੁੜੀਆਂ ਨੂੰ ਵੀ ਆਪਣੇ ਜੀਵਨ ਸਾਥੀ ਦਾ ਪੂਰਾ ਸਾਥ ਦੇਣਾ ਤਾਂ ਕਿ ਉਹ ਵੀ ਆਪਣਾ ਸੁਪਨਾ ਪੂਰਾ ਕਰ ਸਕਣ ਅਤੇ ਉਹਨਾਂ ਨੂੰ ਪੂਰਾ ਸਹਿਯੋਗ ਦਿਓ। ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ? ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ 'ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਆਪਾਂ ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਅਤੇ ਨਾਲੇ ਚੈਨਲ ਨੂੰ ਆਪਣਾ ਪੂਰਾ ਸਾਥ ਅਤੇ ਸਪੋਰਟ ਦਿਓ ਜੀ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ।